ਹਾਂਜੀ ਕਿਸਾਨ ਭਰਾਵੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਵੀਰੇ ਅੱਜ ਤੁਹਾਨੂੰ ਦੱਸਦੇ ਆਂ ਵੀ ਜਿਹੜੀ ਆਪਾਂ ਡੀਲੇ ਜਾਂ ਮੁਰਕ ਤੋਂ ਸਪਰੇਅ ਕੀਤੀ ਸੀ ਨਾ, ਤੇ ਉਹ ਬਈ ਕਿਵੇਂ ਰਿਜ਼ਲਟ ਦਿੰਦੀ ਆ, ਕੀ ਉਹਦਾ ਰਿਜ਼ਲਟ ਰਿਹਾ ਆਪਣੇ ਆਪ ਦੇ ਖੇਤ ਦੇ ਵਿੱਚ ਹਨਾ, ਤੇ ਆਪਾਂ ਆਪ ਕਰੀ ਸੀਗੀ। ਤੇ ਆਜੋ ਫਿਰ ਆਪਾਂ ਗੱਲ ਕਰਦੇ ਆ ਵੀ ਡੀਲੇ ਜਾਂ ਮੁਰਕ ਦੀ ਹਨਾ। ਤੇ ਆਹ ਦੇਖੋ ਬਈ, ਇੱਥੇ ਨਾ ਢੋਲੀ ਖਤਮ ਹੋ ਗਈ ਸੀਗੀ ਤੇ ਵੀ ਕਿਤੇ ਕਿਤੇ ਬਚ ਕੇ ਕਿਤੇ ਰਹਿ ਗਿਆ ਹਨਾ। ਤਾਂ ਦੇਖ ਲੈ ਬਾਈ, ਐਂ ਕਰ ਦਿੰਦੀ ਆ ਜਮਾਂ, ਇਹ ਦੁਬਾਰੇ ਉੱਠਣ ਨਹੀਂ ਦਿੰਦੀ, ਠੀਕ ਆ। ਤੇ ਇੱਥੇ ਆਪਾਂ ਤੋਂ ਆਹ ਦੇਖੋ ਹੋਈ ਨਹੀਂ, ਇੱਧਰ ਆਪਾਂ ਤੋਂ ਰਹਿ ਗਈ, ਆਹ ਢੋਲੀ ਖਤਮ ਹੋ ਗਈ ਸੀ, ਦੇਖੋ ਇਹ ਤੇ ਵੱਜੀ ਨਹੀਂ ਹੈਗੀ ਨਾ, ਹਰਿਆ ਖੜਾ ਹੈਗਾ। ਤੇ ਇੱਥੇ ਆਹ ਦੇਖੋ ਬਈ, ਇੱਥੇ ਐਂ ਹੋ ਗਿਆ ਜਮਾਂ ਪੀਲਾ ਹਨਾ। ਤੇ ਜਿਹੜੀ ਬਈ ਧਾਨਕਾ ਦੀ ਸੈਂਪਰ ਆ ਗਈ ਹਨਾ, ਇਹ ਬਈ ਡੀਲੇ ਨੂੰ ਤਾਂ ਛੱਡਦੀ ਨਹੀਂ ਜਮਾਂ। ਤੇ ਇਹ ਤਾਂ ਆਪਣੀ ਬਈ ਬਸ ਵਧੀਆ ਆਪਾਂ ਨੂੰ ਦਵਾਈ ਮਿਲ ਗਈ, ਠੀਕ ਹੈ। ਤੇ ਪਹਿਲਾਂ ਬਾਈਆਂ ਨੂੰ ਕਿਸੇ ਨੂੰ ਪਤਾ ਨਹੀਂ ਸੀ, ਅੱਜ ਵੀ ਕਿਸੇ ਬਾਈ ਦਾ ਕਮੈਂਟ ਆ ਜਾਂਦਾ ਬਈ ਦਵਾਈ ਦੱਸੋ ਮੁਰਕ ਤੋਂ, ਬਈ ਧਾਨੁਕਾ ਦੀ ਸੈਂਪਰ ਆ ਗਈ, ਠੀਕ ਹੈ। ਤੇ ਪੁੜੀਆਂ 'ਚ ਦਵਾਈ ਆਉਂਦੀ ਆ। ਬਾਕੀ ਸਿਰੇ ਬਈ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਨੂੰ ਪਤਾ ਲੱਗ ਸਕੇ ਹਨਾ। ਤੇ ਚੰਗੀ ਤਰ੍ਹਾਂ ਛਿੜਕਾਅ ਕਰੋ ਵਧੀਆ ਪਾਣੀ ਦੇ ਵਿੱਚ, ਤੇ ਰਿਜ਼ਲਟ ਤੁਹਾਡੇ ਸਾਹਮਣੇ ਆ ਬਈ। ਆਪਣੀ ਮੂੰਗੀ ਬਈ ਦੇ ਵਿੱਚ ਬਹੁਤ ਘੱਟ ਨਦੀਨ ਨੇ, ਇਹ ਨਹੀਂ ਕਹਿੰਦੇ ਆਪਾਂ ਜਮਾਂ ਨਹੀਂ, 19-21 ਹੈਗੇ ਨੇ, ਠੀਕ ਆ, ਪਰ ਬਹੁਤ ਘੱਟ ਨੇ। ਤੇ ਡੀਲੇ ਤੇ ਮੁਰਕ ਤੋਂ ਬਈ ਆਹ ਦਵਾਈ ਆ, ਠੀਕ ਆ, ਰਿਜ਼ਲਟ ਤੁਹਾਡੇ ਸਾਹਮਣੇ ਆ। ਕਰਿਓ ਕਰਾ ਵੀਡੀਓ ਨੂੰ ਸ਼ੇਅਰ ਫਿਰ।